ਤੇ ਹੁਣ ਗੱਲ ਕਰਦੇ ਹਾਂ ਇੰਗਲੈਂਡ ਦੀ, ਜਿੱਥੇ ਕਿ ਹਿੰਦੁਸਤਾਨੀ ਲੋਕਾਂ ਦੇ ਵੱਲੋਂ ਕਾਫੀ ਗੰਦਗੀ ਫੈਲਾਈ ਜਾ ਰਹੀ ਹੈ। ਦਰਅਸਲ ਲੰਡਨ ਦੇ ਹੈਰੋ ਇਲਾਕੇ ਦੇ ਵਿੱਚ ਪਾਨ ਅਤੇ ਗੁਟਕਾ ਥੁੱਕਣ ਦੀ ਸਮੱਸਿਆ ਵੱਡੀ ਮੁਸੀਬਤ ਬਣ ਗਈ ਹੈ। ਸੜਕਾਂ, ਡਸਟਬਿਨਾਂ ਅਤੇ ਕੰਧਾਂ ਉੱਤੇ ਲਾਲ ਧੱਬੇ ਤੇਜ਼ੀ ਨਾਲ ਵਧ ਰਹੇ ਨੇ ਅਤੇ ਸਥਾਨਕ ਲੋਕ ਹੁਣ ਖੁੱਲ੍ਹ ਕੇ ਆਖ ਰਹੇ ਨੇ ਕਿ ਇਹ ਗੰਦਗੀ ਭਾਰਤੀ ਪ੍ਰਵਾਸੀਆਂ ਦੀਆਂ ਗੰਦੀਆਂ ਆਦਤਾਂ ਕਰਕੇ ਫੈਲ ਰਹੀ ਹੈ। ਹੈਰੋ ਆਨਲਾਈਨ ਦੇ ਵੱਲੋਂ ਜਾਰੀ ਕੀਤੀ ਇੱਕ ਵੀਡੀਓ ਦੇ ਵਿੱਚ ਸਾਫ਼ ਦਿਸਦਾ ਹੈ ਕਿ ਕਿਵੇਂ ਗੁਟਕਾ ਅਤੇ ਪਾਨ ਖਾਣ ਵਾਲੇ ਜਨਤਕ ਥਾਵਾਂ ਨੂੰ ਗੰਦਾ ਕਰ ਰਹੇ ਨੇ। ਸਥਾਨਕ ਲੋਕਾਂ ਨੇ ਇੱਕ ਨਵੀਂ ਖੁੱਲ੍ਹੀ ਪਾਨ ਦੀ ਦੁਕਾਨ ਦੇ ਖਿਲਾਫ ਪਟੀਸ਼ਨ ਸ਼ੁਰੂ ਕਰ ਦਿੱਤੀ ਹੈ ਅਤੇ ਸੋਸ਼ਲ ਮੀਡੀਆ ਉੱਤੇ ਭਾਰਤੀ ਪ੍ਰਵਾਸੀਆਂ ਨੂੰ ਹੀ ਸਿੱਧਾ ਦੋਸ਼ੀ ਠਹਿਰਾਇਆ ਜਾ ਰਿਹਾ ਹੈ। ਟਿੱਪਣੀਆਂ ਦੇ ਵਿੱਚ ਲੋਕ ਕਹਿ ਰਹੇ ਨੇ ਕਿ ਭਾਰਤੀ ਆਪਣੀਆਂ ਗੰਦੀਆਂ ਆਦਤਾਂ ਦੇ ਨਾਲ ਵਿਦੇਸ਼ਾਂ ਦੇ ਵਿੱਚ ਜਾ ਕੇ ਆਪਣੀ ਮਿੱਟੀ ਪਲੀਤ ਕਰ ਰਹੇ ਨੇ। ਹੈਰੋ ਕੌਂਸਲ ਨੇ ਹਾਲਾਤ ਵੇਖਦਿਆਂ ਪਬਲਿਕ ਸਪੇਸਸ ਪ੍ਰੋਟੈਕਸ਼ਨ ਆਰਡਰ ਤਹਿਤ ਥੁੱਕਣ ਵਾਲਿਆਂ ਉੱਤੇ 100 ਪੌਂਡ ਜੁਰਮਾਨਾ ਲਗਾਉਣਾ ਸ਼ੁਰੂ ਕਰ ਦਿੱਤਾ ਹੈ ਅਤੇ ਦਰਜਨਾਂ ਲੋਕਾਂ ਨੂੰ ਸਜ਼ਾ ਵੀ ਹੋ ਚੁੱਕੀ ਹੈ। ਪਰ ਸਮੱਸਿਆ ਘਟਣ ਦੀ ਬਜਾਏ ਤੇਜ਼ੀ ਨਾਲ ਵਧ ਰਹੀ ਹੈ, ਕਿਉਂਕਿ ਕੁਝ ਲੋਕ ਆਪਣੀ ਇਹ ਗੰਦੀ ਆਦਤ ਛੱਡਣ ਲਈ ਤਿਆਰ ਨਹੀਂ ਹਨ।